ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ etv Bharat ਤੇ ਮੈਂ ਤੁਹਾਡੇ ਨਾਲ ਇਤਰਮਨ। ਬਾਬਾ ਫਰੀਦ ਦੀ ਧਰਤੀ ਫਰੀਦਕੋਟ ਨੂੰ ਕੌਣ ਨਹੀਂ ਜਾਣਦਾ? ਇਸ ਧਰਤੀ ਤੇ ਜਿੰਨੀ ਧਾਰਮਿਕ ਇਤਿਹਾਸਿਕ ਮਾਨਤਾ ਹੈ, ਉਨੀ ਹੀ ਸਿਆਸੀ ਮਹੱਤਤਾ ਵੀ ਇਹ ਧਰਤੀ ਰੱਖਦੀ ਹੈ। ਸਾਡੀਆਂ ਤੇਰਾਂ ਸੀਟਾਂ ਦਾ ਸੂਰਤ-ਹਾਲ 'ਚ ਅੱਜ ਜਾਣਾਂਗੇ ਕਿ ਕਿਸ ਨੂੰ ਮਿਲੇਗਾ ਬਾਬਾ ਫਰੀਦ ਦਾ ਆਸ਼ੀਰਵਾਦ। ਫਰੀਦਕੋਟ ਲੋਕ ਸਭਾ ਹਲਕੇ ਦਾ ਮੁਕਾਬਲਾ ਬਹੁਤ ਹੀ ਦਿਲਚਸਪ ਹੋ ਗਿਆ। ਇਸ ਸੀਟ ਤੇ ਇਸ ਲੋਕ ਸਭਾ ਹਲਕੇ ਦੇ ਵਿੱਚ ਵੱਡੀਆਂ ਪਾਰਟੀਆਂ ਦੇ ਉਮੀਦਵਾਰਾਂ ਦਾ ਐਲਾਨ ਹੋ ਚੁੱਕਾ ਹੈ। ਕਾਂਗਰਸ ਨੇ ਲੋਕ ਸਭਾ ਹਲਕਾ ਫਰੀਦਕੋਟ ਤੋਂ ਅਮਰਜੀਤ ਸਿੰਘ ਸਹੋਕੇ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਤੇ ਆਪ ਨੇ ਕਰਮਜੀਤ ਸਿੰਘ ਅਨਮੋਲ ਨੂੰ। ਭਾਜਪਾ ਨੇ ਹੰਸਰਾਜ ਹੰਸ ਉੱਤੇ ਦਾਅ ਖੇਡਿਆ। ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਰਾਜਵਿੰਦਰ ਸਿੰਘ ਧਰਮਕੋਟ ਅਤੇ ਬਸਪਾ ਨੇ ਗੁਰਬਖਸ਼ ਸਿੰਘ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ। ਹੁਣ ਇੱਕ ਨਜ਼ਰ ਇਹਨਾਂ ਉਮੀਦਵਾਰਾਂ ਤੇ ਮਾਰ ਲੈਂਦੇ ਹਾਂ ਕਿ ਆਖਰਕਾਰ ਇਹਨਾਂ ਦਾ ਇਤਿਹਾਸ ਕੀ ਰਿਹਾ। ਸਭ ਤੋਂ ਪਹਿਲਾਂ ਗੱਲ ਮੁੱਖ ਮੰਤਰੀ ਭਗਵੰਤ ਮਾਨ ਦੇ ਜਿਗਰੀ ਯਾਰ Karamjit Anmol ਦੀ ਕਰਦੇ ਹਾਂ। Karamjit Anmol ਭਗਵੰਤ ਮਾਨ ਦੇ ਕਾਫੀ ਕਰੀਬੀ ਦੱਸੇ ਜਾਂਦੇ ਨੇ ਅਤੇ ਉਹਨਾਂ ਨੇ ਭਗਵੰਤ ਮਾਨ ਦੇ ਨਾਲ ਪੁਰਾਣੇ ਸਬੰਧ ਵੀ ਨੇ। ਦੋਵਾਂ ਨੂੰ ਤੁਸੀਂ ਪਰਦੇ ਉੱਤੇ ਬਹੁਤ ਵਾਰੀ ਇਕੱਠੇ ਦਰਸ਼ਕਾਂ ਨੂੰ ਹਸਾਉਂਦੇ ਹੋਏ ਵੇਖਿਆ ਹੋਵੇਗਾ। ਤਾਂ ਉਧਰ ਦੂਜੇ ਪਾਸੇ ਭਾਜਪਾ ਦੇ ਹੰਸਰਾਜ ਹੰਸ ਵੀ ਚੋਣ ਮੈਦਾਨ ਦੇ ਵਿੱਚ ਨੇ। ਹੰਸਰਾਜ ਹੰਸ ਵੀ ਇੱਕ ਸੂਫੀ ਗਾਇਕ ਨੇ ਅਤੇ ਹੁਣ ਤੱਕ ਤਾਂ ਮੁੜ ਤੋਂ ਉਹਨਾਂ ਨੂੰ ਭਾਜਪਾ ਨੇ ਚੋਣ ਮੈਦਾਨ ਦੇ ਵਿੱਚ ਉਤਾਰਿਆ। ਜੇਕਰ ਕਾਂਗਰਸ ਦੀ ਗੱਲ ਕਰੀਏ ਤਾਂ ਲੋਕ ਸਭਾ ਹਲਕਾ ਫਰੀਦਕੋਟ ਤੋਂ ਅਮਰਜੀਤ ਸਿੰਘ ਸਹੋਕੇ ਨੂੰ ਮੈਦਾਨ ਦੇ ਵਿੱਚ ਉਤਾਰਿਆ ਹੈ ਤੇ ਬੀਬੀ ਸਹੋਕੇ ਪਹਿਲਾਂ ਅਕਾਲੀ ਦਲ ਦੇ ਵਿੱਚ ਰਹਿ ਚੁੱਕੇ ਨੇ ਅਤੇ ਮੋਗਾ ਜ਼ਿਲ੍ਹੇ ਨਾਲ ਸੰਬੰਧ ਰੱਖਦੇ ਨੇ। ਉਹ ਜ਼ਿਲ੍ਹੇ ਦੀ ਪਹਿਲੀ ਮਹਿਲਾ ਨੇ ਜੋ ਕਿ ਉਮੀਦਵਾਰ ਨੇ, ਜਦਕਿ ਅਕਾਲੀ ਦਲ ਦੇ ਵੱਲੋਂ ਰਾਜਵਿੰਦਰ ਸਿੰਘ ਪਹਿਲੀ ਵਾਰ ਚੋਣ ਮੈਦਾਨ ਦੇ ਵਿੱਚ ਨਿਤਰੇ ਨੇ। Karamjit Anmol ਅਤੇ ਹੰਸਰਾਜ ਹੰਸ ਦੇ ਵਿਰੋਧੀਆਂ ਦੀਆਂ ਲਗਾਤਾਰ ਫਰੀਦਕੋਟ ਤੋਂ ਵੀਡੀਓ ਸਾਹਮਣੇ ਆ ਰਹੀਆਂ ਨੇ। ਦੋਨਾਂ ਆਗੂਆਂ ਦਾ ਖੂਬ ਕਿਸਾਨਾਂ ਦੇ ਵੱਲੋਂ, ਆਮ ਲੋਕਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਤੇ ਉਹਨਾਂ ਨੂੰ ਸਵਾਲ ਕੀਤੇ ਜਾ ਰਹੇ ਨੇ। ਇੱਥੋਂ ਕਿ Karamjit Anmol ਅਤੇ ਹੰਸਰਾਜ ਹੰਸ ਦੇ ਦੋਵਾਂ ਦੇ ਵਿਚਕਾਰ ਕਾਫੀ ਜ਼ਬਰਦਸਤ ਟੱਕਰ ਵੀ ਦੇਖੀ ਜਾ ਸਕਦੀ ਹੈ। ਜਿੰਨੀਆਂ ਜ਼ਿਆਦਾ ਵੋਟਾਂ ਹੰਸਰਾਜ ਹੰਸ ਨੂੰ ਪੈਣਗੀਆਂ, ਉਸ ਦਾ ਜ਼ਿਆਦਾ ਨੁਕਸਾਨ ਕਾਂਗਰਸ ਨੂੰ ਹੋ ਸਕਦਾ ਹੈ। Karamjit Anmol ਅਤੇ ਹੰਸਰਾਜ ਹੰਸ ਦੋਵੇਂ ਹੀ ਪੰਜਾਬੀ ਸੰਗੀਤ ਜਗਤ ਅਤੇ ਕਲਾ ਜਗਤ ਦੀਆਂ ਮਸ਼ਹੂਰ ਹਸਤੀਆਂ ਨੇ। Karamjit Anmol ਜੋ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਨੂੰ ਸੰਗੀਤ ਦੀ ਇੰਡਸਟਰੀ ਦਾ ਭਰਵਾਂ ਪਿਆਰ ਮਿਲ ਰਿਹਾ ਹੈ। ਉੱਥੇ ਹੀ ਜੇਕਰ ਉੱਨੀ ਸੌ ਨੜਿਨਵੇਂ ਤੋਂ ਬਾਅਦ ਹੋਈਆਂ ਲੋਕ ਸਭਾ ਚੋਣਾਂ ਦੇ ਅੰਕੜਿਆਂ ਤੇ ਨਜ਼ਰ ਮਾਰੀ ਜਾਵੇ ਤਾਂ ਇਸ ਹਲਕੇ ਦੇ ਵਿੱਚ ਕਾਂਗਰਸ ਤੋਂ ਜਗਮੀਤ ਸਿੰਘ ਬਰਾੜ ਆਪਣੇ ਪੈਰ ਜਮਾਏ ਹੋਏ ਸਨ। ਇਸੇ ਤਰ੍ਹਾਂ ਦੋ ਹਜ਼ਾਰ ਚਾਰ ਤੋਂ ਦੋ ਹਜ਼ਾਰ ਨੌ ਦੇ ਵਿੱਚ ਲਗਾਤਾਰ ਯਾਨੀ ਕਿ ਦਸ ਸਾਲ ਸ਼੍ਰੋਮਣੀ ਅਕਾਲੀ ਦਲ ਦਾ ਦਬਦਬਾ ਰਿਹਾ।
ਜਿਸ ਦੇ ਵਿੱਚੋਂ ਦੋ ਹਜ਼ਾਰ ਚਾਰ ਦੇ ਵਿੱਚ ਸੁਖਵੀਰ ਸਿੰਘ ਬਾਦਲ ਅਤੇ ਦੋ ਹਜ਼ਾਰ ਨੌ ਦੇ ਵਿੱਚ ਪਰਮਜੀਤ ਕੌਰ ਗੁਲਸ਼ਨ ਸੰਸਦ ਮੈਂਬਰ ਰਹੇ। ਇਸ ਤੋਂ ਇਲਾਵਾ ਦੋ ਹਜ਼ਾਰ ਚੌਦਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਸਾਧੂ ਸਿੰਘ ਧਰਮਸੋਤ ਉੱਤੇ ਦਾਅ ਖੇਡਿਆ ਅਤੇ ਜਿੱਤ ਹਾਸਲ ਕੀਤੀ ਤੇ ਪਿਛਲੇ ਪੰਜ ਸਾਲਾਂ ਤੋਂ ਯਾਨੀ ਕਿ ਦੋ ਹਜ਼ਾਰ ਉੱਨੀ ਤੋਂ ਇਹ ਸੀਟ ਦੁਬਾਰਾ ਕਾਂਗਰਸ ਦੀ ਸਾਹਮਣੇ ਆ ਗਈ ਸੀ ਤੇ ਕਾਂਗਰਸ ਦੇ ਮੁਹੰਮਦ ਸਦੀਕ ਇਸ ਤੋਂ ਜੇਤੂ ਰਹੇ ਸਨ। ਹੁਣ ਲੋਕ ਸਭਾ ਹਲਕੇ ਜਿਹੜੇ ਨੌ ਵਿਧਾਨ ਸਭਾ ਹਲਕੇ ਨੇ, ਉਹਨਾਂ ਦਾ ਜ਼ਿਕਰ ਵੀ ਕਰ ਲੈਂਦੇ ਹਾਂ। ਨਿਹਾਲ ਸਿੰਘ ਵਾਲਾ, ਬਾਗਾ ਪੁਰਾਣਾ, ਮੋਗਾ, ਧਰਮਕੋਟ, ਗਿੱਦੜਬਾਹਾ, ਫਰੀਦਕੋਟ, ਕੋਟਕਪੂਰਾ, ਜੈਤੋ, ਰਾਮਪੁਰਾ ਫੁੱਲ। ਇਹਨਾਂ ਚੋਂ ਗਿੱਦੜਬਾਹਾ ਉੱਤੇ ਕਾਂਗਰਸ ਦੀ ਜਿੱਤ ਹੋਈ ਸੀ, ਜਦਕਿ ਬਾਕੀ ਆਮ ਆਦਮੀ ਪਾਰਟੀ ਦੇ ਹਿੱਸੇ ਇਹ ਸੀਟਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਆਈਆਂ। ਜੇਕਰ ਕੁੱਲ ਪੋਲਿੰਗ ਸਟੇਸ਼ਨਾਂ ਦੀ ਗੱਲ ਕੀਤੀ ਜਾਵੇ ਤਾਂ ਸੋਲਾਂ ਸੌ ਅਠਾਸੀ ਨੇ, ਵੋਟਰਾਂ ਦੀ ਕੁੱਲ ਗਿਣਤੀ ਪੰਦਰਾਂ ਲੱਖ ਅਠੱਤਰ ਹਜ਼ਾਰ ਨੌ ਸੌ ਸੈਂਤੀ ਤੇ ਪੁਰਸ਼ ਵੋਟਰ ਅੱਠ ਲੱਖ ਚੌਂਤੀ ਹਜ਼ਾਰ ਚਾਰ ਸੌ ਤਰਾਨਵੇਂ, ਉੱਥੇ ਹੀ ਮਹਿਲਾ ਵੋਟਰ ਸੱਤ ਲੱਖ ਚੁਤਾਲੀ ਹਜ਼ਾਰ ਤਿੰਨ ਸੌ ਤਰੇਹਠ ਅਤੇ ਟਰਾਂਸ। ਫਰੀਦਕੋਟ ਸੀਟ ਪੰਜਾਬ ਦੀਆਂ ਚਾਰ ਸੀਟਾਂ ਲਈ ਰਾਖਵੀਂ ਹੈ ਅਤੇ ਲੋਕ ਸਭਾ ਸੀਟਾਂ ਦੇ ਵਿੱਚੋਂ ਇੱਕ ਵੀ ਹੈ। ਇਹ ਸੀਟ ਐਸਸੀ ਭਾਈਚਾਰੇ ਦੇ ਲੋਕਾਂ ਲਈ ਰਾਖਵੀਂ ਹੈ ਤੇ ਇਹ ਸੀਟ ਆਜ਼ਾਦੀ ਤੋਂ ਬਾਅਦ ਹੋਂਦ ਦੇ ਵਿੱਚ ਨਹੀਂ ਆਈ, ਸਗੋਂ ਫਰੀਦਕੋਟ ਦੀ ਇਹ ਸੀਟ ਉੱਨੀ ਸੌ ਸਤੱਤਰ ਦੇ ਵਿੱਚ ਹੋਂਦ 'ਚ ਆਈ ਸੀ ਤੇ ਪਹਿਲੇ ਕੁਝ ਲੋਕਾਂ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਕੋਲ ਇਹ ਸੀਟ ਰਹੀ ਸੀ। ਜਿਵੇਂ ਕਿ ਅਸੀਂ ਸ਼ੁਰੂ ਦੇ ਵਿੱਚ ਦੱਸਿਆ ਕਿ ਇਹ ਸੀਟ ਸ਼੍ਰੋਮਣੀ ਅਕਾਲੀ ਦਲ ਦੇ ਦਬਦਬੇ ਵਾਲੀ ਸੀਟਾਂ ਦੇ ਵਿੱਚੋਂ ਇੱਕ ਹੈ ਤੇ ਇਸ ਦਾ ਇਹ ਵੀ ਇੱਕ ਕਾਰਨ ਹੈ ਕਿ ਜਦੋਂ ਉੱਨੀ ਸੌ ਸਤੱਤਰ ਦੇ ਵਿੱਚ ਇਹ ਸੀਟ ਬਣੀ ਤਾਂ ਉਸ ਤੋਂ ਬਾਅਦ ਲਗਾਤਾਰ ਪਹਿਲਾਂ ਸਾਂਸਦ ਪ੍ਰਕਾਸ਼ ਸਿੰਘ ਬਾਦਲ ਪ੍ਰਕਾਸ਼ ਸਿੰਘ ਬਾਦਲ ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਮੁਖੀ ਸਨ, ਉਹਨਾਂ ਦੀ ਸੀਟ ਉੱਤੇ ਜਿੱਤ ਭਵਿੱਖ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਕਾਫੀ ਲਾਹੇਵੰਦ ਸਾਬਤ ਹੁੰਦੀ ਰਹੀ। ਉੱਨੀ ਸੌ ਚੁਰਾਸੀ ਦੀ ਕਾਂਗਰਸ ਦੀ ਲਹਿਰ ਵੀ ਇਸ ਸੀਟ ਤੇ ਸ਼੍ਰੋਮਣੀ ਅਕਾਲੀ ਦਲ ਦੇ ਸ਼ਰਮਿੰਦਰ ਸਿੰਘ ਦੀ ਚੋਣ ਨੂੰ ਜਿੱਤ ਦੇ ਵਿੱਚ ਤਬਦੀਲ ਕੀਤਾ, ਪਰ ਕਾਂਗਰਸ ਇਸ ਸੀਟ ਉੱਤੇ ਆਪਣੀ ਜਿੱਤ ਨਹੀਂ ਬਣਾ ਸਕੀ ਤੇ ਨਾਲ ਹੀ ਲਗਾਤਾਰ ਉਮੀਦਵਾਰ ਬਦਲਦੇ ਰਹੇ, ਪਰ ਸੀਟ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਆਉਂਦੀ ਰਹੀ। ਦੋ ਹਜ਼ਾਰ ਚਾਰ ਤੋਂ ਦੋ ਹਜ਼ਾਰ ਚੌਵੀ ਤੱਕ ਦੀ ਕੀ ਸਥਿਤੀ ਰਹੀ? ਜੇਕਰ ਹਾਲ ਦੇ ਦੋ ਸਾਲਾਂ ਦੀ ਅਸੀਂ ਗੱਲ ਕਰੀਏ ਤਾਂ ਦੋ ਹਜ਼ਾਰ ਚਾਰ ਤੋਂ ਲੈ ਕੇ ਸੁਖਬੀਰ ਸਿੰਘ ਬਾਦਲ, ਫਰੀਦਕੋਟ ਦੀ ਜਨਤਾ ਕਿਸ ਤਰੀਕੇ ਨਾਲ ਇਹ ਚੋਣਾਂ ਦੇ ਵਿੱਚ ਆਪਣਾ ਉਤਸ਼ਾਹ ਵਿਖਾਵੇਗੀ ਅਤੇ ਕਿਸ ਨੂੰ ਮਿਲੇਗਾ ਬਾਬਾ ਫਰੀਦ ਦਾ ਆਸ਼ੀਰਵਾਦ ਅਤੇ ਕਿਹੜਾ ਇਸ ਸੀਟ ਦੀ ਸੇਵਾ ਕਰ ਸਕੇਗਾ, ਇਹ ਤਾਂ ਹੁਣ ਚਾਰ ਜੂਨ ਨੂੰ ਪਤਾ ਲੱਗੇਗਾ। ਤੁਸੀਂ ਕਮੈਂਟ ਕਰਕੇ ਵੀ ਦੱਸ ਸਕਦੇ ਹੋ ਕਿ ਤੁਸੀਂ ਕਿਸ ਉਮੀਦਵਾਰ ਨੂੰ ਪਸੰਦ ਕਰਦੇ ਹੋ ਅਤੇ ਤੁਹਾਡੇ ਹਲਕੇ ਦੇ ਵਿੱਚੋਂ ਕਿਹੜੀ ਪਾਰਟੀ ਤੇ ਕਿਹੜਾ ਉਮੀਦਵਾਰ ਜਿੱਤੇਗਾ। ਅੱਜ ਦੇ ਲਈ ਬਸ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।